ਇਹ ਵੀਡੀਓ ਪੰਜਾਬ ਦੇ ਸਾਰੇ ਲੋਕ ਸਭਾ ਮੈਂਬਰਾਂ ਤੱਕ ਪਹੁੰਚਣੀ ਕਿਉਂ ਜ਼ਰੂਰੀ ਹੈ, ਇਹਨੂੰ ਧਿਆਨ ਨਾਲ ਸੁਣਿਓ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜੋ ਪੰਜਾਬ ਦੇ ਵਿੱਚ ਇੱਕ ਭਖਦਾ ਮੁੱਦਾ ਚੱਲ ਰਿਹਾ, ਤੁਸੀਂ ਸੁਣਿਆ ਹੀ ਹੈਗਾ, ਸਾਰਿਆਂ ਨੇ ਖਬਰਾਂ ਦੇਖੀਆਂ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਕੰਗਨਾ ਰਣੌਤ ਦੇ ਥੱਪੜ ਵੱਜਿਆ ਸੀ ਕੁਲਵਿੰਦਰ ਕੌਰ ਵੱਲੋਂ। ਕੁਲਵਿੰਦਰ ਕੌਰ ਨੇ ਕੋਈ ਗਲਤ ਨਹੀਂ ਕੀਤਾ। ਕੁਲਵਿੰਦਰ ਕੌਰ ਨੇ ਆਪਦੀ ਜਿਹੜਾ ਆਪਣੇ ਪੰਜਾਬ ਦੇ ਪ੍ਰਤੀ ਉਹਨੇ ਇੱਕ ਵਿਵਾਦਕ ਟਿੱਪਣੀ ਕੀਤੀ ਸੀ ਵੀ ਸੌ ਸੌ ਰੁਪਏ ਦੇ ਉੱਪਰ ਇਹ ਔਰਤਾਂ ਆ ਕੇ ਬੈਠੀਆਂ, ਦਿਹਾੜੀ ਦੇ ਉੱਪਰ ਧਰਨੇ ਦੇ ਵਿੱਚ ਆ ਕੇ ਬੈਠੀਆਂ, ਉਹਨਾਂ ਨੂੰ ਕੀਤੀ ਦਾ ਫਲ ਮਿਲਿਆ ਹੈਗਾ। ਕਿਉਂਕਿ ਸਿਆਣੇ ਵੀ ਕਹਿੰਦੇ ਆ, ਪਹਿਲਾਂ ਤੋਲੋ ਫਿਰ ਬੋਲੋ। ਕਿਉਂਕਿ ਉਹਨੇ ਬਹੁਤ ਕਾਫੀ ਵਿਵਾਦਕ ਬਿਆਨ ਦਿੱਤੇ ਆ। ਪਹਿਲਾਂ ਤਾਂ ਉਹਨੇ ਇੱਕ ਉਸ ਤੋਂ ਪਹਿਲਾਂ ਇੱਕ ਉਹਨੇ ਗੱਲ ਕਹੀ ਸੀਗੀ, ਕਹਿੰਦੀ ਵੀ ਆਜ਼ਾਦੀ, ਕਹਿੰਦੀ ਵੀ ਪਹਿਲਾਂ ਆਜ਼ਾਦੀ ਤਾਂ ਭੀਖ ਮੰਗ ਕੇ ਮਿਲੀ ਆਜ਼ਾਦੀ, ਸਹੀ ਆਜ਼ਾਦੀ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਈ ਜਦੋਂ ਮੋਦੀ ਆਇਆ। ਠੀਕ ਹੈ, ਜਦੋਂ ਆਪਣੇ ਦੇਸ਼ ਦੀ ਵੰਡ ਹੋਈ ਆ, ਆਜ਼ਾਦੀ ਮਿਲੀ ਆ ਦੇਸ਼ ਨੂੰ ਆਪਣੇ ਨੂੰ, ਆਜ਼ਾਦੀ ਦੇ ਵਿੱਚ ਕੁਰਬਾਨੀਆਂ ਕਿਹਦੀਆਂ ਸਭ ਤੋਂ ਵੱਧ ਜਾ ਕੇ ਪੰਜਾਬੀਆਂ ਦੀਆਂ ਕੁਰਬਾਨੀਆਂ ਸੀਗੀਆਂ। ਇਹਨੂੰ ਸੋਚਣਾ ਚਾਹੀਦਾ ਇਹਨੂੰ ਕੰਗਨਾ ਰਣੌਤ ਨੂੰ। ਇਹਨੇ ਜਾ ਕੇ ਜਦੋਂ ਥੱਪੜ ਇਹਦੇ ਵੱਜਿਆ ਤੇ ਜਦੋਂ ਇਹਨੇ ਜਾ ਕੇ ਉਸ ਤੋਂ ਬਾਅਦ ਲਾਈਵ ਹੋ ਕੇ ਇਹਨੇ ਪਤਾ ਕੀ ਕਿਹਾ, ਕਹਿੰਦੀ ਵੀ ਮੈਂ ਸੇਫ ਹੈਗੀ ਹਾਂ ਤੇ ਕਹਿੰਦੀ ਸਭ ਤੋਂ ਵੱਧ ਕ੍ਰਾਈਮ ਜ਼ਿਆਦਾ ਪੰਜਾਬ ਦੇ ਵਿੱਚ ਹੋ ਰਿਹਾ ਗਿਆ। ਖਾਲਿਸਤਾਨੀ ਦੱਸਿਆ ਇਹਨੇ ਪੰਜਾਬ ਨੂੰ ਤੇ ਉਗਰਵਾਦੀ ਦੱਸਿਆ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ। ਇਹਨੇ ਵਿਵਾਦਕ ਬਿਆਨ ਦਿੱਤਾ। ਉਸ ਤੋਂ ਬਾਅਦ ਉਹਦੀ ਭੈਣ ਨੇ ਜਿਹੜੀ ਰੰਗੋਲੀ ਆ, ਸਸਪੈਂਡ ਨਹੀਂ ਕਰਨਾ ਚਾਹੀਦਾ ਇਹਨੂੰ, ਸਸਪੈਂਡ ਤੋਂ ਪਹਿਲਾਂ ਇਹਦੇ ਰਿਮਾਂਡ ਲੈਣਾ ਚਾਹੀਦਾ, ਪੁਲਿਸ ਰਿਮਾਂਡ ਲੈਣਾ। ਕਿਉਂ ਉਹਨੇ ਕੋਈ ਕਤਲ ਕੀਤਾ ਹੈਗਾ? ਉਹਨੇ ਸਿੱਧਾ ਉਹਨੇ ਦੱਸ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਤਾ ਵੀ ਕਹਿੰਦੇ ਇਹਨੇ ਸਾਡੀਆਂ ਮਾਵਾਂ ਭੈਣਾਂ ਨੂੰ ਗਲਤ ਬੋਲੀ ਸੀ, ਇਹਦੀ ਸਜ਼ਾ ਇਹਨੂੰ ਮੈਂ ਦੇਤੀ ਹੈ। ਰਿਮਾਂਡ ਲੈਣ ਦਾ ਤੇ ਮਤਲਬ ਕੀ ਰਹਿ ਗਿਆ? ਹੁਣ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਤਾਂ ਇਸ ਕਰਕੇ ਕਰਨਾ ਹੈਗਾ ਕਿਉਂਕਿ ਆਪਣੇ ਜਿਹੜੇ ਹੁਣ ਐਮਪੀ ਜਿੱਤ ਕੇ ਗਏ ਆ, ਲੋਕ ਸਭਾ ਦੇ ਵਿੱਚ ਜਾਣਗੇ, ਲੋਕ ਸਭਾ ਦੇ ਵਿੱਚ ਉਹਨੇ ਪੰਜਾਬ ਦਾ ਪੱਖ ਕਰਨਾ, ਕਿਉਂਕਿ ਪੰਜਾਬ ਦਾ ਉਹ ਖਾਂਦੇ ਆ, ਪੰਜਾਬ ਦਾ ਸਭ ਕੁਛ ਕਰਦੇ ਹੈਗੇ ਆ। ਪੰਜਾਬ 'ਚ ਉਹਨਾਂ ਨੇ ਵੋਟਾਂ ਲਈਆਂ, ਪੰਜਾਬ ਦਾ ਪੱਖ ਜਾ ਕੇ ਰੱਖਣਾ ਉਹਨਾਂ ਨੇ, ਪੰਜਾਬ ਦਾ ਪੱਖ ਰੱਖਣਾ ਹੈਗਾ ਵੀ ਕੰਗਨਾ ਰਣੌਤ ਤੋਂ ਉੱਥੇ ਸਵਾਲ ਕਰਨਾ ਹੈਗਾ ਉਹਨੂੰ ਜਾ ਕੇ ਵੀ ਇਹਨੇ ਸਾਨੂੰ ਉੱਥੇ ਅੱਤਵਾਦੀ ਕਿਹਾ ਨੇ ਤੇ ਸਾਨੂੰ ਖਾਲਿਸਤਾਨੀ ਕਿਹਾ ਨੇ। ਇਹਨੇ ਬਹੁਤ ਭੱਦੀਆਂ ਟਿੱਪਣੀਆਂ ਕੀਤੀਆਂ, ਇਹਦਾ ਇਹਨੂੰ ਜਵਾਬ ਮਿਲਿਆ ਸੀਗਾ ਪਹਿਲਾਂ ਤੇ ਹੁਣ ਵੀ ਇਹ ਕਰਦੀਆਂ। ਉਹਨੂੰ ਜਾ ਕੇ ਤੋਂ ਜਵਾਬ ਲੈਣ, ਵੱਧ ਤੋਂ ਵੱਧ ਸ਼ੇਅਰ ਕਰੋ ਵੀ ਆਪਣੇ ਲੀਡਰ ਜਾ ਕੇ ਉੱਥੇ ਉਹਨੂੰ ਸਵਾਲ ਕਰਨ ਸਪੀਕਰ ਦੇ ਅੱਗੇ ਇਹਨੂੰ, ਕਿਉਂਕਿ ਜਣਾ ਖਣੇ ਚੱਕ ਕੇ ਉੱਥੇ ਜਾ ਕੇ ਪੰਜਾਬ ਬਾਰੇ ਕੁਛ ਪੁੱਠਾ ਸਿੱਧਾ ਬੋਲ ਦਿੰਦਾ ਹੈਗਾ। ਫਿਰ ਜਦੋਂ ਪੰਜਾਬ ਵਾਲਾ ਕੋਈ ਜਵਾਬ ਦਿੰਦਾ ਉਹਨਾਂ ਨੂੰ, ਫਿਰ ਉਹਨੂੰ ਖਾਲਿਸਤਾਨੀ ਜਾਂ ਉਹਨਾਂ ਨੂੰ ਅੱਤਵਾਦੀ ਦਾ ਖਿਤਾਬ ਦਿੱਤਾ ਜਾਂਦਾ ਹੈਗਾ। ਕਿਉਂਕਿ ਦੇਸ਼ ਨੂੰ ਆਪਣੇ ਨੂੰ ਆਜ਼ਾਦ ਕਰਾਉਣ ਵਾਸਤੇ ਅੱਸੀ ਪਰਸੈਂਟ ਕੁਰਬਾਨੀਆਂ ਪੰਜਾਬ ਦੇ ਲੋਕਾਂ ਦੀਆਂ। ਜੇ ਪੰਜਾਬੀ ਨਾ ਅੱਗੇ ਲੱਗਦੇ ਤਾਂ ਹੋ ਸਕਦਾ ਆਪਣਾ ਦੇਸ਼ ਆਜ਼ਾਦ ਹੀ ਨਾ ਹੁੰਦਾ, ਗੁਲਾਮ ਹੀ ਰਹਿੰਦਾ। ਕਿਉਂਕਿ ਇਹਦੇ ਪਿੱਛੇ ਜੇ ਆਪਾਂ ਹੁਣ ਵਾਲੇ ਹਿਸਾਬ ਨਾਲ ਵੇਖੀਏ, ਜੇ ਇਸ ਤਰ੍ਹਾਂ ਦਾ ਮੀਡੀਆ, ਗੋਦੀ ਮੀਡੀਆ ਹੀ ਹੁੰਦਾ ਤਾਂ ਆਪਣਾ ਦੇਸ਼ ਗੁਲਾਮ ਹੀ ਰਹਿਣਾ ਸੀ ਆਪਣਾ ਦੇਸ਼, ਕਿਉਂਕਿ ਉਹਨਾਂ ਨੂੰ ਫਾਇਦੇ, ਗੁਲਾਮੀ ਦੇ ਫਾਇਦੇ ਹੀ ਗਿਣਾਈ ਜਾਣੇ ਸੀਗੇ ਇਹਨਾਂ ਨੇ, ਆਪਣਾ ਗੋਦੀ ਮੀਡੀਆ ਨੇ, ਅਤੇ ਆਪਣਾ ਦੇਸ਼ ਗੁਲਾਮ ਹੀ ਰਹਿੰਦਾ। ਉਹ ਸ਼ੁਕਰ ਆ ਵੀ ਆਪਣਾ ਉਦੋਂ ਟੀ ਵੀ ਨਹੀਂ ਚੱਲੇ ਸੀਗੇ, ਆਪਣਾ ਦੇਸ਼ ਆਪਣਾ ਆਜ਼ਾਦ ਹੋ ਗਿਆ। ਅਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਆਪਣੇ ਸਾਰੇ ਤੇਰ੍ਹਾਂ ਦੇ ਤੇਰ੍ਹਾਂ ਐਮਪੀਆਂ ਤੱਕ ਜਾਵੇ, ਜੋ ਕਿ ਪੰਜਾਬ ਦੀ ਗੱਲ ਕਰਨ। ਜਾ ਕੇ ਪਹਿਲਾ ਸਵਾਲ ਇਹੀ ਕਰਨ ਵੀ ਇਹਨੇ ਸਾਨੂੰ ਖਾਲਿਸਤਾਨੀ ਕਿਹਾ, ਅੱਤਵਾਦੀ ਕਿਹਾ ਨਾ। ਅਤੇ ਇਹ ਆਪਣੇ ਲੋਕ ਸਭਾ ਦੇ ਵਿੱਚ ਜਾ ਕੇ ਆਪਣੇ ਸਾਰੇ ਲੀਡਰ ਜਾ ਕੇ ਆਵਾਜ਼ ਉਠਾਉਣ। ਜੇ ਮੇਰੀ ਗੱਲ ਨਾਲ ਸਹਿਮਤ ਆ ਤੁਸੀਂ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਆਪਣੇ ਸਾਰੇ ਲੀਡਰਾਂ ਤੱਕ ਪਹੁੰਚੇ ਇਹ ਅਤੇ ਜਾ ਕੇ ਆਪਣੇ ਲੋਕ ਸਭਾ ਦੇ ਵਿੱਚ ਕੰਗਣਾ ਦੇ ਖਿਲਾਫ ਆ ਇਹ ਜਾ ਕੇ ਆਵਾਜ਼ ਉਠਾਉਣ। ਧੰਨਵਾਦ ਜੀ ਸਾਰਿਆਂ ਦਾ, ਕਿਉਂਕਿ ਉਹਦੀ ਕੀਤੇ ਦੀ ਸਜ਼ਾ ਉਹਨੂੰ ਮਿਲੀ ਹੈਗੀ ਆ। ਉਹਦੀ ਭੈਣ ਨੇ ਵੀ ਵਿਵਾਦਿਤ ਬਿਆਨ ਦਿੱਤਾ ਹੈਗਾ, ਅਨੁਪਮ ਖੇਰ ਨੇ ਵੀ ਉਦੋਂ ਉਹਦੀ ਸਪੋਰਟ ਕੀਤੀ ਹੈਗੀ ਆ। ਅਤੇ ਆ ਜਿਹੜਾ ਇੱਕ ਆਪਣਾ ਕਹਿੰਦਾ ਮੈਂ ਹਿੰਦੂ ਜੱਟ ਹੈਗਾ, ਅਰੋੜਾ ਹੈਗਾ, ਇਹਨੇ ਵੀ ਬਿਆਨ ਦਿੱਤੇ ਹੈਗੇ ਆ। ਅਤੇ ਕਾਫੀ ਬੰਦੇ ਹੈਗੇ ਜਿਹੜੇ ਉਹਦੇ ਕਹਿੰਦੇ ਪੱਖ ਦੇ ਵਿੱਚ ਅਸੀਂ ਖੜ੍ਹੇ ਹੈਗੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਸਾਰਿਆਂ ਦਾ, ਕਿਉਂਕਿ ਲੀਡਰਾਂ ਤੱਕ ਪਹੁੰਚੇ ਅਤੇ ਆਪਣੇ ਪੰਜਾਬੀਆਂ ਦੀ ਜਾ ਕੇ ਗੱਲ ਕਰਨ ਅਤੇ ਉਹਨੂੰ ਜਵਾਬ ਦੇਣ ਜਾ ਕੇ। ਧੰਨਵਾਦ।